ਓਏ, ਆਹ ਕਰਵਾਉਣ ਵਾਸਤੇ ਲਿਆਂਦਾ ਸੀ ਤੂੰ ਮੈਨੂੰ? ਦੋਵੇਂ ਮਾਂ ਪੁੱਤ ਪਤਾ ਨਹੀਂ ਅੰਦਰ ਕਿਹੜੀਆਂ ਸਲਾਹਾਂ ਹਾਲੇ ਵੀ ਕਰੀ ਜਾਂਦੇ ਆ। ਆਹ ਬੁਲਾ ਕੇ ਆਹ ਮੇਰੀ ਬੇਇੱਜ਼ਤੀ ਕਰਵਾਉਣੀ ਸੀ ਤੂੰ? ਤੈਨੂੰ ਨਹੀਂ ਸਮਝ ਲੱਗਦੀ? ਤੂੰ ਕੰਨਾਂ 'ਚ ਰੂੰ ਲਿਆ ਸੀ ਜਿਹੜਾ ਤੈਨੂੰ ਸੁਣਦਾ ਨਹੀਂ ਸੀ? ਕਿੰਨੀ ਉੱਚੀ ਉੱਚੀ ਉਹ ਗੱਲਾਂ ਬੋਲਣ ਦਾ ਸੀ, ਗੱਲਾਂ ਕਰਨ ਦਾ ਸੀ। ਇੰਨਾ ਕੁਝ ਕਰਵਾਉਣ ਵਾਸਤੇ ਲਿਆਂਦਾ ਸੀ? ਪਹਿਲਾਂ ਪਾਰਕ 'ਚ ਬੇਇੱਜ਼ਤੀ ਕੀਤੀ, ਹੁਣ ਇੱਥੇ ਬੇਇੱਜ਼ਤੀ ਕਰਨੀ ਸੀ? ਕੋਈ ਉੱਥੇ ਕਸਰ ਰਹਿ ਗਈ ਸੀ ਜਿਹੜੀ ਇੱਥੇ ਕਸਰ ਪੂਰੀ ਕਰਨੀ ਸੀ ਉਹਨੇ? ਨਾਲੇ ਮੇਰੀ ਗੱਲ ਸੁਣ ਲਾ, ਉਹਦਾ ਘਰ ਵਸਾਉਂਦੀ ਵਸਾਉਂਦੀ ਕਿਤੇ ਆਪਣਾ ਨਾ ਘਰ ਖਰਾਬ ਕਰਕੇ ਬਹਿ ਜੀਂ।
ਚਲੋ ਗੱਲ ਤੇ ਸੁਣੋ, ਇੰਨਾ ਗੁੱਸਾ ਕਾਹਤੀ ਕਰਨ ਦੇ ਆ? ਕੋਈ ਗੱਲ ਨਹੀਂ, 5 ਮਿੰਟ ਮੈਂ ਕਹਿੰਦੀ ਬਹਿੰਦੇ, ਭੂਆ ਜੀ ਨੇ ਬੁਲਾ ਹੀ ਲੈਣਾ ਸੀ, ਉਹਨਾਂ ਦੀ ਮੰਮੀ ਗਏ ਤੇ ਸੀ ਅੰਦਰ।
ਤੇ ਇੰਨੇ ਚਿਰ ਦਾ ਉਹ ਕੀ ਕਰਨ ਦਿਆ ਸੀ? 15 ਮਿੰਟ ਹੋ ਗਏ ਸਾਨੂੰ ਬੈਠੇ ਨੂੰ। ਮਾਂ ਪੁੱਤ ਆਪਸ 'ਚ ਸਲਾਹਾਂ ਕਰੀ ਜਾਂਦੇ, ਆਪਸ 'ਚ ਗੱਲਾਂ ਕਰੀ ਜਾਂਦੇ ਆ। ਮੇਰੇ ਕੋਲ ਨਹੀਂ ਇੰਨਾ ਟਾਈਮ ਹੈਗਾ। ਬਸ ਸੰਜੂ, ਚੱਲੀਏ ਹੁਣ।
ਇੱਕ ਮਿੰਟ, ਗੱਲ ਤੇ ਸੁਣੋ, ਇੰਨਾ ਕਾਹਤੇ ਗੁੱਸਾ ਕਰੀ ਜਾਂਦੇ ਆ? ਚੱਲੀਏ ਚੱਲੀਏ। ਜੇ ਇੱਕ ਨੂੰਹ ਰੁੱਸ ਕੇ ਪੇਕੇ ਘਰ ਜਾਂਦੀ ਹੈ ਨਾ, ਤੇ ਸਾਰਾ ਰਿਜ਼ਕ ਉਹਦੇ ਨਾਲ ਹੀ ਚੱਲ ਜਾਂਦਾ ਆ, ਘਰੇ ਕੁਛ ਨਹੀਂ ਬਚਦਾ ਹੈਗਾ। ਕੱਲੀ ਇੱਕ ਨੂੰਹ ਦਾ ਕਸੂਰ ਨਹੀਂ ਹੁੰਦਾ, ਸੱਸ ਦਾ ਵੀ ਕਸੂਰ ਹੁੰਦਾ ਆ ਨਾਲ। ਜਦੋਂ ਆਪਾਂ ਸਾਰਾ ਕੰਮ ਨੂੰਹ ਦੇ ਸਿਰ ਤੇ ਸਿੱਟ ਦੇਈਦਾ ਨਾ, ਇਹ ਗੱਲ ਸੱਸ ਲਈ ਵੀ ਚੰਗੀ ਨਹੀਂ ਹੁੰਦੀ। ਬਾਕੀ ਇੰਨਾ ਗੁੱਸਾ ਨਾ ਕਰੋ ਮੇਰੀ ਗੱਲ ਦਾ। ਤੁਸੀਂ ਅੰਦਰ ਬੈਠੇ ਆ, ਤੁਸੀਂ ਨਹੀਂ ਗੱਲ ਬਰਦਾਸ਼ਤ ਕੀਤੀ, ਤੁਸੀਂ ਵੀ ਗੁੱਸਾ ਕਰਦੇ, ਲੱਕੀ ਵੀ ਗੁੱਸਾ ਕਰਦਾ ਆ, ਤੇ ਤੁਹਾਡੇ ਤੇ ਲੱਕੀ 'ਚ ਫਰਕ ਕੀ ਰਹਿ ਗਿਆ ਫਿਰ?
ਰਿੰਕੂ, ਮੇਰੀ ਗੱਲ ਸੁਣੋ, ਇੰਨਾ ਗੁੱਸਾ ਚੰਗਾ ਨਹੀਂ ਹੁੰਦਾ। ਬਹਿ ਕੇ ਇੱਥੇ ਗੱਲ ਕਰੋ। ਵੇਖ, ਮੇਰੀ ਗੱਲ ਸੁਣ, ਜੇ ਉਹਨਾਂ 'ਚ ਗਲਤੀਆਂ ਹੈਗੀਆਂ ਨਾ, ਤੇ ਕੁਝ ਗਲਤੀਆਂ ਪੁੱਤਰ ਤੁਹਾਡੇ 'ਚ ਵੀ ਹੈਗੀਆਂ। ਇਸ ਕਰਕੇ ਆਪਾਂ ਗੁੱਸੇ ਨਾਲ ਇਹ ਕੰਮ ਨਹੀਂ ਨਿਬੜਦੇ ਹੁੰਦੇ। ਆਏ ਹੋ ਨਾ ਹੁਣ ਤੇ ਮਸਲੇ ਦਾ ਹੱਲ ਕਰਕੇ ਜਾਓ, ਬਹਿ ਕੇ ਗੱਲ ਕਰੋ।
ਭੂਆ ਜੀ, ਨਿਬੇੜਨ ਹੀ ਤੇ ਆਏ ਹਾਂ। ਉਹ ਤਾਂ ਮਾਂ ਪੁੱਤ ਆਪਸ 'ਚ ਸਲਾਹਾਂ ਕਰੀ ਜਾਂਦੇ, ਅਸੀਂ ਨਿਬੇੜਨ ਵਾਸਤੇ ਤੇ ਚੱਲ ਕੇ ਆਏ ਹਾਂ।
ਆ ਤੇ ਬਸ। ਕੋਈ ਨਹੀਂ, ਕੋਈ ਨਹੀਂ, ਚਲੋ ਬੈਠੋ, ਆਂਦੇ ਉਹ ਵੀ। ਚਲੋ
ਚਲੋ ਕੋਈ ਗੱਲ ਨਹੀਂ, ਆ
ਚੱਲ
ਆਓ ਆਓ,
ਜਾਓ।
ਤੂੰ ਸਿਆਣੀ ਬਣ ਜਾ, ਤੂੰ ਨਿਬੇੜ ਲਾ।
ਗੁੱਸਾ ਛੱਡੋ। ਚਲੋ ਆਓ, ਏਦਾਂ ਆਪਸ 'ਚ ਵੀ ਨਹੀਂ ਲੜਨਾ।
ਹਾਂ, ਗੁੱਸਾ ਨਾ ਕਰੋ ਜ਼ਿਆਦਾ। ਹਾਂ।
ਚਲੋ ਆਓ, ਆਓ ਇੱਧਰ।
ਚਲੋ ਰਿੰਕਪਲ, ਠੰਡੇ ਸੁਭਾਅ ਨਾਲ ਗੱਲ ਕਰ ਲਿਓ ਥੋੜੀ ਹੁਣ।
ਹੁਣ ਕੀ ਸੋਚੀ ਜਾਂਦਾ ਮੈਂ? ਚੱਲ ਉੱਠ ਚੱਲ।
ਉਹ ਚੱਲ ਜਾਣਾ ਵਾ, ਤੁਸੀਂ ਕੀ ਕਾਹਲੇ ਪਏ ਜੇ?
ਨਾ ਹੱਦ ਹੋ ਗਈ ਤੇਰੇ ਵਾਲੀ, ਕਾਹਲੇ ਕੀ, ਉਹਨਾਂ ਨੂੰ ਕੋਈ ਕੰਮ ਕੁਮ ਨਹੀਂ ਹੈਗਾ? ਉਹ ਬੈਠੇ ਕਦੋਂ ਦੇ।
ਤੁਸੀਂ ਇੱਥੇ ਬੈਠੇ ਸਲਾਹਾਂ ਕਰੀ ਜਾਓ ਮਾਂ ਪੁੱਤਰ। ਹੈਂ, ਤੂੰ ਵੀ ਸੋਚੀ ਜਾ ਇੱਥੇ ਬੈਠਾ। ਹੁਣ ਉਹ ਤੇ ਚਲੇ ਵੀ ਗਏ ਸੀ ਦੋਵੇਂ, ਮੈਂ ਮੁੜ ਕੇ ਲਿਆਈ ਉਹਨਾਂ ਨੂੰ ਵਾਪਸ।
ਅੱਛਾ, ਚਲ ਗਏ ਸੀਗੇ?
ਆਹੋ, ਤੁਹਾਡੇ ਕੋਲ ਹੌਲੀ ਨਹੀਂ ਗੱਲਾਂ ਹੁੰਦੀਆਂ, ਅਗਲਿਆਂ ਨੂੰ ਸਾਰੀਆਂ ਗੱਲਾਂ ਸੁਣਨ ਡਈਆਂ ਵਾਂ।
ਤੇ ਭੂਆ ਜੀ, ਤੱਪ ਤੇ ਉਹਨੇ ਮੈਨੂੰ ਚੜਾਤਾ ਨਾਲ ਹੀ। ਕੋਈ ਨਾ, ਆਂਦੇ ਹੀ ਐਡਾ ਵਧੀਆ ਮੂਡ ਹੈਗਾ ਸੀ ਮੇਰਾ ਕਿ ਫਿਰ ਅਰਮਾਨ ਨਾਲ ਗੱਲ ਕਰੂੰਗਾ, ਤੇ ਮੈਨੂੰ ਕੀ ਪਤਾ ਸੀ ਆਹ ਗੱਲ ਬਣ ਜਾਣੀ ਆ।
ਤੂੰ ਭੈਣ ਨੂੰ ਆਪਣੇ ਘਰ ਭੇਜਣਾ ਕਿ ਨਹੀਂ ਭੇਜਣਾ, ਕਿ ਇੱਥੇ ਹੀ ਬਿਠਾ ਕੇ ਰੱਖਣਾ ਈ?
ਤੇ ਮੈਂ ਕਦੋਂ ਕਹਿੰਦਾ ਨਹੀਂ ਭੇਜਣਾ? ਕੋਈ ਨਾ।
ਗੁਰਦੀਪ, ਇਹ ਹਟਦਾ ਹੀ ਨਹੀਂ। ਮੈਂ ਉਦੋਂ ਦੀ ਇਹਨੂੰ ਕਹਿਣ ਡਈ ਵੀ ਗੱਲ ਹਿਸਾਬ ਨਾਲ ਕਰ, ਹਿਸਾਬ ਨਾਲ, ਪਰ ਇਹ ਹਟਦਾ ਹੀ ਨਹੀਂ।
ਇਹ ਵੇਖਣਾ ਚਾਹੀਦਾ ਵੀ ਅਗਲੇ ਬੈਠੇ ਹੀ, ਹੌਲੀ ਗੱਲ ਕਰ ਲਈਏ ਮਾਸਾ। ਲੱਕੀ, ਮੈਂ ਪਤਾ ਕਿੱਡੀ ਮੁਸ਼ਕਲ ਨਾਲ ਉਹਨਾਂ ਨੂੰ ਬਿਠਾ ਕੇ ਆਈ ਆ ਉੱਧਰ। ਉਹ ਤੇ ਚੱਲਿਆ ਸੀ। ਤੇ ਬਹਿ ਕੇ ਨਾ ਆਰਾਮ ਨਾਲ ਗੱਲ ਕਰੋ। ਮੈਨੂੰ ਵੀ ਪਤਾ ਤੈਨੂੰ ਜਿਹੜੀ ਗੱਲ ਦਾ ਗੁੱਸਾ ਲੱਗਾ ਵਾ, ਪਰ ਤੂੰ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਈ, ਉਹਨੇ ਤੈਨੂੰ ਜਵਾਬ ਦਿੱਤਾ ਨਾ, ਤੇ ਮਗਰ ਕੀ ਰਹਿ ਗਿਆ ਹੁਣ? ਜਿਹੜਾ ਚੱਲ ਕੇ ਕਿਸੇ ਦੇ ਘਰ ਆ ਜੇ ਨਾ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ ਹੋਰ। ਇਹ ਨਾ ਹੋਵੇ ਕੱਲ ਨੂੰ ਤੈਨੂੰ ਉਹਦੇ ਘਰ ਜਾਣਾ ਪਵੇ ਭੈਣ ਨੂੰ ਆਪ ਛੱਡਣ।
ਪੁੱਤਰ, ਮੈਂ ਆਰਾਮ ਨਾਲ ਤੈਨੂੰ ਸਮਝਾਣ ਡਈ ਆ। ਜਦੋਂ ਧੀਆਂ ਘਰ ਵਸਾਣੀਆਂ ਹੋਣ ਨਾ, ਫਿਰ ਬੜਾ ਕੁਝ ਸੋਚਣਾ ਪੈਂਦਾ ਵਾ।
ਹੁਣ ਉੱਠ ਕੇ ਨਾ ਤੁਰ ਪੈ, ਇਹ ਨਾ ਹੋਵੇ ਵੀ ਮੈਨੂੰ ਤੇਰੇ ਕੰਨ ਖਿੱਚਣੇ ਪੈਣ।
ਸੁਣੋ ਗੱਲ ਭਾਬੀ ਜੀ, ਜੇ ਇਹ ਕੰਨ ਪਹਿਲਾਂ ਖਿੱਚੇ ਹੁੰਦੇ ਨਾ ਤੇ ਇੱਥੋਂ ਤੱਕ ਨੌਬਤ ਨਾ ਆਂਦੀ। ਹੁਣ ਕੰਨ ਖਿੱਚਣ ਵਾਲੀਆਂ ਗੱਲਾਂ ਰਹਿਣ ਦਿਓ। ਹੁਣ ਜੋ ਹੋ ਗਿਆ ਹੋ ਗਿਆ, ਹੁਣ ਬਹਿ ਕੇ ਗੱਲ ਕਰੋ।
ਚਲੋ ਮੰਮਾ ਚੱਲੀਏ, ਇੱਥੇ ਤੇ ਇਹੋ ਕੁਛ ਹੀ ਬਣਦਾ ਰਹਿਣਾ।
ਹੁਣ ਮੈਂ ਦੋ ਗੱਲਾਂ ਕੀਤੀਆਂ ਤੇ ਕਿੰਨਾ ਗੁੱਸਾ ਲੱਗਾ ਵਾ। ਹਾਂ, ਇਹੀ ਗੱਲਾਂ ਪਹਿਲਾਂ ਸਮਝਾਈਆਂ ਹੁੰਦੀਆਂ ਤੇ ਇੱਥੋਂ ਤੱਕ ਨੌਬਤ ਨਾ ਪਹੁੰਚਦੀ। ਹੁਣ ਆਕੜ ਆਕੜ ਕੇ ਵਿਖਾਂਦਾ ਫਿਰਦਾ ਵਾ ਸਾਰਿਆਂ ਨੂੰ। ਚਲੋ ਰਿੰਕੂ ਬੇਟਾ, ਗੱਲ ਕਰੋ ਹੁਣ ਜਿਹੜੀ ਗੱਲ ਕਰਨੀ ਆ। ਮੈਂ ਲੈ ਕੇ ਆਈ ਹਾਂ ਹੁਣ ਸਾਰਿਆਂ ਨੂੰ। ਜਿਹੜੀਆਂ ਗੁੱਸੇ ਨਾਰਾਜ਼ਗੀ ਹੈਗੀਆਂ, ਕਰੋ ਦੂਰ ਹੁਣ ਬੈਠ ਕੇ।
ਦੇਖੋ ਬੇਟਾ, ਜਿੱਦਾਂ ਦਾ ਨਿਰਮਲ ਜਵਾਈ ਹੈ ਨਾ ਸਾਡਾ, ਉਦਾਂ ਹੀ ਬੇਟਾ ਤੁਸੀਂ ਹੈਗੇ ਹੋ। ਤੇ ਦੇਖੋ, ਜਿਹੜੀ ਵੀ ਤੁਹਾਡੇ ਦਿਲ 'ਚ ਗੱਲ ਹੈਗੀ ਆ ਨਾ, ਉਹ ਕਰੋ। ਆਪਣੇ ਦਿਲ ਦੀ ਜਿਹੜੀ ਭੜਾਸ ਹੈ ਨਾ, ਉਹ ਕੱਢੋ ਤੁਸੀਂ।
ਮਾਸੀ ਜੀ, ਗੱਲ ਨਿਬੇੜਨ ਵਾਸਤੇ ਤੇ ਮੈਂ ਪਾਰਕ 'ਚ ਬੁਲਾਇਆ ਸੀ। ਉੱਥੇ ਤੇ ਕੰਮ ਹੀ ਬੜਾ ਗਲਤ ਕਰ ਦਿੱਤਾ। ਜਿਹੜੀ ਗੱਲ ਇੰਨੀ ਵੱਧ ਗਈ, ਛੋਟੀ ਜੀ ਗੱਲ ਹੀ, ਉੱਥੇ ਮੈਂ ਗੱਲ ਨਿਬੇੜਨ ਵਾਸਤੇ ਤੇ ਬੁਲਾਇਆ ਸੀ। ਘਰ ਤੱਕ ਤਾਂ ਨੌਬਤ ਨਹੀਂ ਆਉਣ ਦੇਣੀ ਜੇ ਤੁਸੀਂ ਬਾਹਰ ਬਾਹਰ ਹੀ ਗੱਲ ਨਿਬੇੜ ਲੈਣੀ ਸੀ, ਜਿਹੜੀ ਇੱਥੋਂ ਤੱਕ ਨੌਬਤ ਆ ਗਈ। ਉੱਥੇ ਇਹਨਾਂ ਹੱਥ 'ਚ ਰਿਸ਼ਤੇ ਦਾ ਨਹੀਂ ਪਤਾ ਰਿਸ਼ਤਾ ਕੀ ਹੈਗਾ ਵਾ, ਜਿਹੜਾ ਮੈਨੂੰ ਗਲੋਂ ਫੜਿਆ ਵਾ ਕਿ ਕੀ ਰਿਸ਼ਤਾ ਸੀ ਸਾਡਾ।
ਬੇਟਾ, ਤੁਹਾਡੀ ਬਹਿਸ ਬਸਾਈ ਹੋ ਗਈ ਉੱਥੇ, ਤੇ ਉਹਦੇ ਵਿੱਚ ਇਹ ਗਲਤੀ ਮੈਂ ਗਲਤੀ ਮੰਨਦੀ ਆ, ਕਿਉਂਕਿ ਦੇਖੋ ਜਿਹੜੀ ਗੱਲ ਆਪਾਂ ਮੂੰਹ ਨਾਲ ਕਰ ਲੈਣੀ ਨਾ, ਉਹ ਗੱਲ ਵਰਗੀ ਰੀਸ ਨਹੀਂ ਹੈਗੀ। ਤੇ ਜਿਹੜਾ ਹੱਥੋਂ ਪਾਈ ਹੋਣਾ, ਠੀਕ ਹੈ, ਮੈਂ ਮੰਨਦੀ ਹਾਂ ਇਹਦੀ ਗਲਤੀ ਹੈ ਕਿ ਜੇ ਹੱਥੋਂ ਪਾਈ ਹੋਇਆ ਨਾ ਤੇ ਇਹਦੀ ਗਲਤੀ ਹੈ, ਕਿਉਂਕਿ ਉਹਨੂੰ ਵੀ ਸਮਝਣਾ ਚਾਹੀਦਾ ਵਾ ਕੀ ਰਿਸ਼ਤਾ। ਬਾਕੀ ਤੁਹਾਨੂੰ ਵੀ ਠੰਡੇ ਦਿਮਾਗ ਨਾਲ ਉਹਦੀ ਗੱਲ ਸੁਣਨੀ ਚਾਹੀਦੀ ਸੀ ਵੀ ਰੀਅਲ ਦੇ ਵਿੱਚ ਗੱਲ ਹੈਗੀ ਕੀ ਸੀਗੀ।
ਮਾਸੀ ਜੀ, ਠੰਡੇ ਸੁਭਾਅ ਤੇ ਮੈਂ ਗੱਲ ਕਰਨ ਦਿਆ ਸੀ। ਨਾਲੇ ਗਲਤੀ ਤੁਸੀਂ ਕਿਉਂ ਮੰਨੋ? ਗਲਤੀ ਤਾਂ ਉਹ ਮੰਨੇ ਜਿਹਨੇ ਕੀਤੀ ਹੈ। ਤੁਹਾਡੀ ਗਲਤੀ ਮੰਨਣੀ ਤਾਂ ਬਣਦੀ ਨਾ, ਤੁਹਾਡੀ ਕੋਈ ਗਲਤੀ ਹੈਗੀ ਹੈ।
ਜਿਹਦੇ ਭਰਾ ਦੇ ਸਾਹਮਣੇ ਉਹਦੀ ਭੈਣ ਨੂੰ ਚੋਰ ਕਿਹਾ ਜਾਵੇ ਤੇ ਭਰਾ ਤੇ ਕੀ ਬੀਤਦੀ ਹੋਊਗੀ, ਤੇ ਉਹ ਚੁੱਪ ਕਰਕੇ ਬਹਿ ਜਾਏਗਾ?
ਗੱਲ ਝੂਠ ਤੇ ਨਹੀਂ ਨਾ, ਗੱਲ ਤਾਂ ਸੱਚੀ ਸੀ ਨਾ। ਜੇ ਚੋਰੀ ਕੀਤੀ ਹੈ ਤੇ ਚੋਰੀ ਕੀਤੀ ਆ।
ਭਾਜੀ, ਇਹ ਗੱਲ ਸੱਚ ਨਹੀਂ ਆ। ਇਸ ਦੀਦੀ ਨੂੰ ਪੁੱਛੋ, ਲਾਗੇ ਬੈਠੇ ਆ, ਵੀ ਮੇਰੀ ਭੈਣ ਨੇ ਪੈਸੇ ਕੱਢੇ ਆ ਕਿ ਨਹੀਂ ਕੱਢੇ। ਇਹ ਦਰਅਸਲ ਬਲੇਮ ਲਾਉਂਦੇ ਮੇਰੀ ਭੈਣ ਤੇ, ਤੇ ਮੈਨੂੰ ਇੰਨਾ ਪਤਾ ਵੀ ਮੇਰੀ ਭੈਣ ਚੋਰ ਨਹੀਂ ਆ। ਦੀਦੀ ਦੱਸੋ, ਪੈਸੇ ਕੱਢੇ ਆ ਕਿ ਨਹੀਂ ਕੱਢੇ? ਦੇਖੋ, ਇਹ ਮੇਰੀ ਭੈਣ ਦੇ ਨਾਲ ਨਾਲ ਤੁਹਾਡੇ ਭਰਾ ਦਾ ਵੀ ਘਰ ਵਸਣਾ ਜੇ। ਸੱਚ ਦੱਸਿਓ ਹੁਣ।
ਦੱਸ ਸੰਜੂ, ਸੋਚਣ ਕੀ ਦਈ ਆ? ਕੱਢੇ ਆ ਨਾ ਮਨਮੀਤ ਨੇ ਪੈਸੇ? ਸਾਰਾ ਸੱਚ ਦੱਸ ਤੂੰ ਉਹਨਾਂ ਨੂੰ। ਤੇਰੇ ਕੋਲ ਕੁਝ ਪੁੱਛਣ ਦਾ ਆ, ਦੇ ਸਵਾਲ ਦਾ ਜਵਾਬ ਤੂੰ।
ਅੰਜੂ, ਜੇ ਤੂੰ ਅੱਜ ਚੁੱਪ ਰਹੀ ਨਾ ਤੇ ਤੇਰੇ ਕਰਕੇ ਤੇਰੇ ਭਰਾ ਦਾ ਘਰ ਖਰਾਬ ਹੋ ਜਾਣਾ ਆ। ਸੱਚਾਈ ਤਾਂ ਸੱਚਾਈ ਆ, ਤੈਨੂੰ ਦੱਸਣਾ ਹੀ ਪੈਣਾ ਆ ਕਿ ਮਨਮੀਤ ਨੇ ਪੈਸੇ ਨਹੀਂ ਕੱਢੇ। ਫਿਰ ਕੀ ਹੋਇਆ, ਰਿੰਕਪਾਲ ਮੈਨੂੰ ਦੋ ਝਿੜਕਾਂ ਹੀ ਦੇ ਲੂਗਾ। ਕੋਈ ਗੱਲ ਨਹੀਂ, ਦੱਸਣਾ ਤਾਂ ਪੈਣਾ ਹੀ ਆ ਹੁਣ ਫਿਰ।
ਦੀਦੀ ਚੁੱਪ ਕਿਉਂ ਜੇ? ਦਵੋ ਨਾ ਗੱਲ ਦਾ ਜਵਾਬ, ਮੇਰੀ ਵੀ ਜ਼ਿੰਦਗੀ ਦਾ ਸਵਾਲ ਆ ਦੀਦੀ, ਬੋਲੋ।
ਅੰਜੂ ਦੱਸ, ਦੀ ਬੋਲਦੀ ਕਿਉਂ ਨਹੀਂ ਗੀ? ਬੋਲ, ਦੱਸ ਸੱਚ ਕੀ ਹੈਗਾ ਵਾ? ਪੈਸੇ ਕੱਢੇ ਆ ਕਿ ਨਹੀਂ ਕੱਢੇ? ਸਾਰਾ ਸੱਚ ਦੱਸ, ਚੁੱਪ ਕਿਉਂ ਬੈਠੀ ਆ? ਸਾਰੇ ਸਾਹਮਣੇ ਸਾਰੀ ਗੱਲ ਖੋਲ ਤੂੰ।
ਅੰਜੂ ਬੇਟਾ ਬੋਲੋ, ਚੁੱਪ ਨਾ ਰਹੋ ਬੇਟਾ, ਮਨਮੀਤ ਦੀ ਜ਼ਿੰਦਗੀ ਦਾ ਸਵਾਲ ਹੈ, ਕੁਛ ਤੇ ਬੋਲੋ।
ਕਰੋ ਗੱਲ ਅੰਜੂ, ਸਾਰੀਆਂ ਗੱਲਾਂ ਕਲੀਅਰ ਕਰੋ ਅੱਜ ਜਿਹੜੀਆਂ ਵੀ ਗੱਲਾਂ।
ਮੰਮੀ ਜਵਾਬ ਕੀ ਦੇਣਾ ਵਾ ਦੀਦੀ ਨੇ? ਦੀਦੀ ਨੇ ਚੁੱਪ ਨੇ ਦੱਸ ਤੇ ਦਿੱਤਾ ਵਾ ਤੁਹਾਨੂੰ ਸਭ ਕੁਝ।
ਪਰ ਬੇਟਾ ਦੱਸ ਦਿੱਤਾ, ਤੈਨੂੰ ਪਤਾ ਹੀ ਅੰਜੂ ਨੂੰ ਪਤਾ, ਪਰ ਇੱਕ ਵਾਰੀ ਮੂੰਹ ਨਾਲ ਕੁਛ ਬੋਲਣਗੇ ਤੇ ਸਾਰਿਆਂ ਨੂੰ ਦੇ ਵਿੱਚ ਗੱਲ ਖੁੱਲੇਗੀ।
ਚਲੋ ਕੋਈ ਗੱਲ ਨਹੀਂ, ਛੱਡੋ, ਜੇ ਇਹ ਨਹੀਂ ਦੱਸਣਗੇ ਉਹ ਮਹਾਰਾਜ ਤੇ ਵਹਿੰਦਾ ਨਾ ਕੌਣ ਸੱਚਾ ਕੌਣ ਝੂਠਾ।
ਦੀਦੀ, ਤੁਹਾਡੀ ਚੁੱਪ ਕਰਕੇ ਨਾ ਤੁਹਾਨੂੰ ਪਤਾ ਵਾ ਤੁਹਾਡੇ ਵੀਰ ਦਾ ਘਰ ਖਰਾਬ ਹੋਣਾ ਵਾ। ਵੇਖੋ ਕਿੰਨੇ ਤਰਲੇ ਲੈ ਲੈ ਕੇ ਤੁਸੀਂ ਭਾਜੀ ਨੂੰ ਉੱਥੇ ਲੈ ਕੇ ਆਏ ਹੋ, ਤੇ ਜੇ ਅੱਜ ਉਹ ਗੱਲ ਹੀ ਨਾ ਕਲੀਅਰ ਹੋਈ ਤੇ ਕੀ ਫਾਇਦਾ ਤੁਹਾਡਾ ਆਉਣ ਦਾ? ਦੱਸੋ ਦੀਦੀ, ਜੇ ਕੱਢੇ ਵੀ ਆ ਤਾਂ ਵੀ ਦੱਸੋ, ਤੇ ਜੇ ਨਹੀਂ ਵੀ ਕੱਢੇ ਸਾਨੂੰ ਦੱਸੋ ਤੇ ਸਹੀ, ਗੱਲ ਹੈ ਕੀ ਹੈ ਵਿਚਲੀ।
ਦੱਸ ਅੰਜੂ, ਬੋਲਦੀ ਕਿਉਂ ਨਹੀਂ ਗੀ? ਜੋ ਸੱਚ ਆ ਦੱਸ ਸਾਰਾ, ਸਾਰੇ ਸਾਹਮਣੇ ਗੱਲ ਕਰ ਜਿਹੜੀ ਕਰਨ ਵਾਲੀ ਹੈ। ਦੱਸ ਕੀ ਸੱਚ ਕੀ ਹੈ, ਬੋਲ ਤੂੰ।
ਦੱਸਦੀ ਆ ਮਨਮੀਤ ਮੈਂ ਤੈਨੂੰ, ਪਤਾ ਤੈਨੂੰ ਵੀ ਆ ਤੇ ਪਤਾ ਮੈਨੂੰ ਵੀ ਆ ਕਿ ਤੂੰ ਮੇਰੇ ਪਰਸ ਚੋਂ ਪੈਸੇ ਨਹੀਂ ਕੱਢੇ। ਪਰ ਜਦੋਂ ਬਿਨਾਂ ਪੁੱਛੇ ਤੂੰ ਮੇਰੇ ਪਰਸ ਚੋਂ ਮੋਬਾਈਲ ਕੱਢਿਆ ਸੀ ਨਾ, ਮੈਂ ਉਦੋਂ ਸੋਚਿਆ ਕਿ ਤੇਰੇ ਤੇ ਇਲਜ਼ਾਮ ਲਾ ਦਾਂ ਕਿ ਤੂੰ ਮੇਰੇ ਪਰਸ ਚੋਂ 2000 ਰੁਪਇਆ ਕੱਢਿਆ ਆ, ਪਰ ਮੇਰੇ ਪਰਸ 'ਚ 2000 ਰੁਪਇਆ ਹੈ ਨਹੀਂ ਸੀ ਉਦੋਂ। ਪਰ ਮੈਨੂੰ ਨਹੀਂ ਪਤਾ ਸੀ ਕਿ ਗੱਲ ਇੱਥੋਂ ਤੱਕ ਪਹੁੰਚ ਜਾਣੀ ਆ। ਮੈਂ ਤਾਂ ਤੈਨੂੰ ਨਾ ਇੱਕ ਸਬਕ ਸਿਖਾਉਣਾ ਸੀ, ਪਰ ਮੈਨੂੰ ਨਹੀਂ ਪਤਾ ਸੀ ਮੇਰੀ ਗਲਤੀ ਕਰਕੇ ਮੇਰੇ ਭਰਾ ਦਾ ਘਰ ਖਰਾਬ ਹੋ ਜਾਣਾ ਆ। ਬਾਕੀ ਮਨਮੀਤ, ਮੈਨੂੰ ਨਹੀਂ ਪਤਾ ਸੀ ਮੇਰੀ ਇਹ ਨਿੱਕੀ ਜਿਹੀ ਗਲਤੀ ਕਰਕੇ ਗੱਲ ਇੱਥੋਂ ਤੱਕ ਪਹੁੰਚ ਜਾਣੀ ਆ। ਚੱਲ ਛੱਡ ਮੇਰੀ ਭੈਣ, ਤੂੰ ਸਾਰੀਆਂ ਗੱਲਾਂ ਛੱਡ, ਮੈਨੂੰ ਮਾਫ ਕਰ ਦੇ ਤੇ ਚੱਲ ਆਪਣੇ ਘਰ ਚੱਲ, ਆਪਣਾ ਘਰ ਸਾਂਭ ਜਾ ਕੇ, ਕਿਉਂਕਿ ਤੇਰੇ ਤੋਂ ਬਗੈਰ ਸਾਡੇ ਘਰ ਰੌਣਕ ਨਹੀਂ ਹੈਗੀ।
ਦੀਦੀ, ਜਿਸ ਦਿਨ ਅਸੀਂ ਪਾਰਕ 'ਚ ਮਿਲੇ ਹਾਂ, ਤੁਸੀਂ ਸਾਡੇ ਤੋਂ ਓਹਲਾ ਰੱਖਿਆ, ਉਸ ਦਿਨ ਮੈਂ ਤੁਹਾਨੂੰ ਵਾਰ-ਵਾਰ ਕਹੀ ਜਾਂਦਾ ਸਾਂ ਕਿ ਦੀਦੀ ਪੈਸੇ ਕੱਢੇ ਕਿ ਨਹੀਂ ਕੱਢੇ, ਦੱਸੋ ਸੱਚ, ਪਰ ਤੁਸੀਂ ਉਦੋਂ ਬੋਲੇ ਨਹੀਂ ਤੇ ਤਾਂ ਕਰਕੇ ਮੈਂ ਤੇ ਭਾਜੀ ਹੱਥੋਂ ਪਾਈ ਹੋ ਪਏ ਤੇ ਤੂੰ ਤੂੰ ਮੈਂ ਮੈਂ ਤੇ ਗੱਲ ਪਹੁੰਚ ਗਈ, ਨਹੀਂ ਤਾਂ ਗੱਲ ਇੱਥੋਂ ਤੱਕ ਪਹੁੰਚਣੀ ਨਹੀਂ ਸੀ।
ਚਲੋ ਕੋਈ ਗੱਲ ਨਹੀਂ ਵੀਰ, ਪਤਾ ਤੇ ਮੈਨੂੰ ਹੈ ਹੀ ਸੀ ਕਿ ਮੈਂ ਆਪਣੇ ਵਾਹਿਗੁਰੂ ਅੱਗੇ ਇਹੋ ਅਰਦਾਸ ਕੀਤੀ, ਸੱਚ ਦਾ ਸੱਚ ਤੇ ਝੂਠ ਦਾ ਝੂਠ ਆਪੇ ਕਿਸੇ ਨਾ ਕਿਸੇ ਦਿਨ ਅੱਖਾਂ ਸਾਹਮਣੇ ਆ ਹੀ ਜਾਣਾ ਵਾ। ਚਲੋ ਅੱਜ ਪਤਾ ਲੱਗ ਹੀ ਗਿਆ ਨਾ ਕਿ ਤੁਹਾਡੀ ਭੈਣ ਨੇ ਚੋਰੀ ਨਹੀਂ ਕੀਤੀ, ਝੂਠਾ ਇਲਜ਼ਾਮ ਲੱਗਦਾ ਰਿਹਾ ਉਹਦੇ ਤੇ।
ਅੰਜੂ ਬੇਟਾ, ਮੈਨੂੰ ਬੜੀ ਖੁਸ਼ੀ ਹੈ ਕਿ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਕਹਿੰਦੇ ਜਦੋਂ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ ਬੱਚੇ। ਤੇ ਤੇਰੇ ਗਲਤੀ ਮੰਨਣ ਦੇ ਨਾਲ ਇਹਦਾ ਵੀ ਘਰ ਵਸ ਗਿਆ ਬੇਟਾ। ਸੋ thank you ਬੇਟਾ, ਮੈਂ ਤੈਨੂੰ thanks ਬੋਲਦੀ ਹਾਂ ਪੁੱਤ।
ਸਾਰੇ ਗੁੱਸੇ ਗਿਲੇ ਨਿਕਲ ਗਏ ਨਾ, ਇਹ ਬਹੁਤ ਵਧੀਆ ਗੱਲ ਹੋਈ ਹੈ। ਇਸੇ ਕਰਕੇ ਤਾਂ ਮੈਂ ਤੈਨੂੰ ਕਹਿੰਦੀ ਸੀ ਰਿੰਕਪਾਲ, ਤੂੰ ਘਰ ਆ ਪੁੱਤਰ, ਬਹਿ ਕੇ ਗੱਲ ਕਰੋ ਇੱਕ ਦੂਜੇ ਨਾਲ। ਤੂੰ ਆਪਣੀ ਜਗ੍ਹਾ ਕਹੀ ਜਾਂਦਾ ਸੀਗਾ ਲੱਕੀ ਇੰਝ, ਲੱਕੀ ਉਂਝ, ਲੱਕੀ ਨੂੰ ਆਪਣੀ ਜਗ੍ਹਾ ਬੋਲੀ ਜਾਂਦਾ ਸੀ ਗੁੱਸੇ ਨਾਲ। ਹੁਣ ਤੁਸੀਂ ਆਹਮੋ ਸਾਹਮਣੇ ਬਹਿ ਗਏ ਜੇ, ਵਧੀਆ ਗੱਲਾਂ ਹੋ ਗਈਆਂ ਸਾਰਿਆਂ ਦੀਆਂ। ਹੁਣ ਰਲ ਮਿਲ ਕੇ ਰਹਿਣਾ। ਤੂੰ ਵੀ ਮਨਮੀਤ ਜਾਣਾ ਮੈਂ ਘਰ, ਤੇ ਜੋ ਉਹਨਾਂ ਨੇ ਕਹਿਣਾ ਮੰਮੀ ਨੇ ਜਾਂ ਅੰਜੂ ਨੇ, ਉਹਨਾਂ ਨੇ ਆਏ ਗਏ ਦੀ ਤੂੰ ਸੇਵਾ ਕਰਨੀ ਪੂਰੀ, ਠੀਕ ਹੈ? ਮੰਮੀ ਦੇ ਵੀ ਆਗਿਆ 'ਚ ਰਹਿਣਾ ਵਾ। ਹੁਣ ਨਹੀਂ ਕਿਸੇ ਗੱਲ ਦਾ ਕੋਈ ਲਾਂਭਾ ਆਉਣਾ ਚਾਹੀਦਾ, ਤੇ ਨਾਮ ਥੋੜ੍ਹੀ ਥੋੜ੍ਹੀ ਗੱਲ ਤੋਂ ਚੁੱਕ ਕੇ ਮੰਮੀ ਨੂੰ ਤੰਗ ਕਰਨਾ, ਇੱਥੇ ਫੋਨ ਕਰਨਾ ਵਾ। ਖੁਸ਼ੀ ਖੁਸ਼ੀ ਆਉਣਾ ਇਸ ਘਰ ਦੇ ਵਿੱਚ ਤੇ ਖੁਸ਼ੀ ਖੁਸ਼ੀ ਜਾਣਾ। ਆ ਕੇ ਆਪਣੀ ਭਾਬੀ ਨਾਲ ਵੀ ਸੋਹਣੀ ਤਰ੍ਹਾਂ ਮਿਲੋ ਵਰਤੋ, ਭਰਾ ਨਾਲ ਵੀ, ਜਦ ਕਿ ਆਪਾਂ ਸਾਰੇ ਇਕੱਠੇ ਰਲ ਮਿਲ ਕੇ ਬਵਾਂ ਖਲੋਵਾਂਗੇ, ਗੱਲਾਂ ਬਾਤਾਂ ਕਰਾਂਗੇ, ਬਹੁਤ ਵਧੀਆ ਲੱਗਦਾ।
ਪਰ ਭੂਆ ਜੀ, ਤੁਹਾਡੀ ਗੱਲ ਤੇ ਬਿਲਕੁਲ ਠੀਕ ਹੈ, ਪਰ ਭਰਾ ਨੂੰ ਤੇ ਉਸ ਟਾਈਮ ਤੇ ਗੁੱਸਾ ਆਉਣਾ ਹੀ ਹੈ ਨਾ, ਜਦੋਂ ਭੈਣ ਤੇ ਝੂਠਾ ਇਲਜ਼ਾਮ ਲਾਏ ਗਏ।
ਠੀਕ ਹੈ ਨਾ?
ਵੇਖੋ, ਝੂਠਾ ਇਲਜ਼ਾਮ ਲਾਉਣ ਕਰਕੇ ਭਾਜੀ 'ਚ ਤੇ ਇਹਨਾਂ 'ਚ ਵੇਖੋ ਕਿੰਨੀ ਲੜਾਈ ਹੋ ਗਈ। ਭਾਜੀ, ਤੁਹਾਨੂੰ ਅੱਜ ਪਤਾ ਲੱਗ ਹੀ ਗਿਆ ਵਾ ਵੀ ਦੀਦੀ ਨੇ ਚੋਰੀ ਨਹੀਂ ਕੀਤੀ ਹੈਗੀ, ਤੇ ਇਹ ਆਪਣੀ ਥਾਂ ਤੇ ਬਿਲਕੁਲ ਸਹੀ ਸੀ।
ਤੇ ਭਾਜੀ ਭਾਜੀ, ਨਾਲੇ ਜਿਹੜਾ ਮੈਂ ਗੁੱਸੇ 'ਚ ਤੁਹਾਨੂੰ ਵੱਧ ਘੱਟ ਬੋਲਿਆ, ਮੈਨੂੰ ਮਾਫ ਕਰ ਦਿਓ।
ਬੇਟਾ, ਇਹ ਰਿਸ਼ਤੇ ਜਿਹੜੇ ਹੁੰਦੇ ਨਾ ਬੇਟਾ, ਫੁੱਲਾਂ ਦੀ ਵਾਸ਼ਨਾ ਹੁੰਦੀ ਹੈ ਤੇ ਇਹਦੇ ਵਿੱਚ ਦਰਾਰ ਨਹੀਂ ਪੈਣੀ ਚਾਹੀਦੀ। ਆਪਸ 'ਚ ਪਿਆਰ ਨਾਲ ਰਵੋ। ਕਈ ਮੌਕੇ ਆ ਜਿੱਥੇ ਆਪਾਂ ਇਕੱਠੇ ਹੋਣੇ, ਕਿਉਂਕਿ ਦੂਰ ਦੀਆਂ ਰਿਸ਼ਤੇਦਾਰੀਆਂ ਨਹੀਂ ਹੈ ਬੇਟਾ, ਬੜੇ ਕਲੋਜ਼ ਆ ਅਸੀਂ। ਬੜੇ ਮੌਕੇ ਆਣੇ ਆ ਜਦੋਂ ਅਸੀਂ ਇਕੱਠੇ ਹੋਣਾ, ਤੇ ਜੇ ਦਿਲ 'ਚ ਇਦਾਂ ਰੰਜਿਸ਼ਾਂ ਰਹਿ ਜਾਣ ਨਾ, ਤੇ ਫਿਰ ਖਟਾਸ ਪੈਦਾ ਹੋ ਜਾਏ ਤੇ ਉਹ ਗੱਲ ਨਹੀਂ ਬਣਦੀ। ਇਸ ਕਰਕੇ ਬੱਚੇ, ਮੈਂ ਤੈਨੂੰ ਵੀ ਕਹਿੰਦੀ ਹਾਂ ਲੱਕੀ, ਤੇ ਬੇਟਾ ਰਿੰਕਪਾਲ, ਮੈਂ ਤੁਹਾਨੂੰ ਵੀ ਕਹਿੰਦੀ ਆ ਕਿ ਤੁਸੀਂ ਆਪਸ 'ਚ ਜਿਹੜੀ ਵੀ ਤੁਹਾਡੀ ਗੱਲ ਹੈ ਹੋ ਗਈ ਆ ਨਾ ਕਲੀਅਰ ਹੁਣ?
ਹਾਂਜੀ ਮੰਮਾ।
ਹਾਂ, ਤੇ ਬਸ ਅੱਗੋਂ ਵਾਸਤੇ ਸੋਚ ਸਮਝ ਕੇ ਬੋਲਣਾ।
ਭਾਜੀ, ਹੁਣ ਤੇ ਨਹੀਂ ਕਿਸੇ ਗੱਲ ਦਾ ਗੁੱਸਾ?
ਅੰਜੂ, ਤੇਰੀ ਛੋਟੀ ਜੀ ਗਲਤੀ ਕਰਕੇ ਮੈਨੂੰ ਸਾਰਿਆਂ ਸਾਹਮਣੇ ਸ਼ਰਮਿੰਦਾ ਹੋਣਾ ਪਿਆ ਤੇ ਕਿੰਨੀ ਗੱਲ ਵੱਧ ਗਈ। ਤੂੰ ਮੇਰੇ ਨਾਲ ਵੀ ਝੂਠ ਬੋਲਿਆ। ਇਹ ਤੇ ਗੱਲ ਤੂੰ ਨਿਬੇੜਨ ਵਾਸਤੇ ਨਹੀਂ, ਗੱਲ ਤੂੰ ਵਧਾਉਣ ਵਾਸਤੇ ਬੋਲਦੀ ਪਈ ਆ। ਕੀ ਲੋੜ ਸੀ ਇੰਨੇ ਇਲਜ਼ਾਮ ਲਾਉਣ ਦੀ ਤੇ ਇੰਨੀਆਂ ਗੱਲਾਂ ਵਧਾਉਣ ਦੀਆਂ? ਤੂੰ ਮੈਨੂੰ ਪਹਿਲਾਂ ਹੀ ਸੱਚ ਦੱਸ ਦਿੰਦੀ, ਗੱਲ ਇੱਥੋਂ ਤੱਕ ਪਹੁੰਚਦੀ ਨਾ। ਮੈਂ ਗੱਲ ਉੱਥੇ ਦੀ ਉੱਥੇ ਹੀ ਨਿਬੇੜ ਦੇਣੀ ਸੀ। ਤੂੰ ਰਿਸ਼ਤੇ ਜੋੜਦੀ ਜੋੜਦੀ ਤੂੰ ਤੇ ਰਿਸ਼ਤੇ ਹੀ ਸਾਰੇ ਖਰਾਬ ਕਰ ਦੇਣ ਲੱਗੀ ਆ। ਇਹ ਜਿਹੜਾ ਤੂੰ ਝੂਠ ਬੋਲਿਆ ਵਾ, ਇੱਕ ਨਾ ਇੱਕ ਦਿਨ ਨੂੰ ਇਹ ਮੈਨੂੰ ਸਾਰਾ ਪਤਾ ਲੱਗਣਾ ਸੀ, ਤੇ ਜਿੱਦਾਂ ਸੱਚ ਪਤਾ ਲੱਗਦਾ ਨਾ, ਹੋ ਸਕਦਾ ਤੇਰਾ ਮੇਰਾ ਰਿਸ਼ਤਾ ਵੀ ਖਰਾਬ ਹੋ ਜਾਂਦਾ।
ਚਲੋ ਲੱਕੀ ਭਾਈ, ਜੋ ਹੋਈ ਉਹ ਮੈਂ ਗਲਤੀ ਮੰਨਦਾ ਵਾਂ।
ਉਹ ਨਹੀਂ ਭਾਜੀ, ਵੇਖੋ ਤੁਸੀਂ ਮੇਰੇ ਵੀਰ ਜੇ ਤੇ ਵੀਰੇ ਗਲਤੀ ਥੋੜਾ ਕਰਦੇ ਆ।
ਅੱਜ ਤੋਂ ਬਾਅਦ ਸਾਰੀਆਂ ਗੱਲਾਂ ਨੂੰ ਆਪਾਂ ਮੁਕਾ ਦਈਏ ਤੇ ਮਨਮੀਤ ਆਪਣੇ ਘਰੇ ਬਵੇ ਤੇ ਆਪਣੇ ਘਰ ਨੂੰ ਸਾਂਭੇ।
ਵੇਖੋ ਜੀ, ਭੈਣ ਤੁਹਾਡੇ ਘਰ ਦੀ ਅਮਾਨਤ ਆ, ਹੁਣ ਤੁਸੀਂ ਲੈਣ ਆਏ ਤੇ ਜੀ ਸੱਦ ਕੇ ਲੈ ਕੇ ਜਾਓ ਜੀ।
ਚੱਲ ਮਨਮੀਤ, ਕਰ ਤੂੰ ਬੈਗ ਪੈਕ ਤੇ ਚੱਲੀ ਆਪਾਂ ਆਪਣੇ ਘਰ।
ਭਾਜੀ ਪਹਿਲਾਂ ਇੱਥੇ ਬੈਠੋ, ਚਾਹ ਪਾਣੀ ਪੀਂਦੇ ਹਾਂ, ਫਿਰ ਕੋਈ ਨਹੀਂ ਭੇਜ ਦਿੰਦੇ ਤੁਹਾਡੇ ਨਾਲ।
ਜਾਓ ਭਾਬੀ, ਚਾਹ ਬਣਾਓ, ਅੱਜ ਮੈਂ ਆਪਣੇ ਘਰ ਜਾਣਾ ਵਾ।
ਮੇਰੀ ਨਨਾਣ ਨਾ ਇਸੇ ਤਰ੍ਹਾਂ ਆਉਂਦੀ ਰਹੇ ਖੁਸ਼ੀ।
ਇਸੇ ਤਰ੍ਹਾਂ ਹੀ ਆਉਂਗੀ ਹੁਣ ਅੱਗੇ ਤੋਂ।
ਕੋਈ ਨਹੀਂ, ਮੈਂ ਚਾਹ ਬਣਾਉਣੀ, ਚਲਾਓ ਤੁਸੀਂ ਵੀ ਕੁਛ ਲੈ ਕੇ ਆਓ।
ਹਾਂ, ਮੈਂ ਲੈ ਕੇ ਆਉਂਦਾ ਵਾਂ।
ਚੱਲ ਮਨਮੀਤ, ਗਿਲੇ ਸ਼ਿਕਵੇ ਸਾਰੇ ਛੱਡ, ਗਲਤੀਆਂ ਤੇਰੇ ਕੋਲ ਵੀ ਹੋਈਆਂ ਤੇ ਗਲਤੀਆਂ ਮੇਰੇ ਕੋਲ ਵੀ ਹੋਈਆਂ।
ਕੋਈ ਗੱਲ ਨਹੀਂ ਦੀਦੀ।
ਚੱਲ ਹੁਣ ਤੂੰ ਆਪਣਾ ਘਰ ਸੰਭਾਲ ਚੱਲ।
ਹਾਂਜੀ, ਹੁਣ ਮੈਂ ਤੁਹਾਡੇ ਨਾਲ, ਮੈਂ ਬੈਗ ਪੈਕ ਕਰ ਲਾਂ।
ਹਾਂ, ਕਰ ਆਪਣੇ ਕੱਪੜੇ ਪੈਕ ਤੇ ਆਪਾਂ ਚੱਲੀਏ ਫਿਰ, ਹੈਂ।
ਠੀਕ ਹੈ। ਚਲਿਏ ਦੀਦੀ?
ਹਾਂਜੀ, ਚਲੋ।
ਵੀਰੇ, ਮੇਰਾ ਬੈਗ ਰੱਖਿਆ ਸੀ ਇੱਥੇ।
ਉਹ ਬੈਗ ਮੈਂ ਗੱਡੀ 'ਚ ਰੱਖ ਆਇਆ।
ਚਲੋ ਠੀਕ ਆ।
ਵੀਰ ਵੇਲੋ ਵੇਲੋ ਕਾਲੇ ਆ, ਮੇਰੀ ਭੈਣ ਦਵਾ ਦਵਾ ਆਪਣੇ ਘਰ ਜਾਵੇ।
ਆਹੋ, ਚਲੋ ਫਿਰ ਚੱਲੀਏ।
ਚੰਗਾ ਭੈਣੇ, ਛੇਤੀ ਛੇਤੀ ਚੱਕਰ ਲਾਇਓ ਹੈਂ।
ਚੰਗਾ ਵੀਰੇ। ਚੰਗਾ ਚੰਗਾ ਭੂਆ ਜੀ,
ਚੰਗਾ ਮਨਮੀਤ, ਬਸ ਖੁਸ਼ੀ ਖੁਸ਼ੀ ਜਾਓ ਤੇ ਹੁਣ ਖੁਸ਼ੀ ਖੁਸ਼ੀ ਰਹਿਣਾ ਆਪਣੇ ਘਰ।
ਆਇਓ ਹੁਣ ਤੁਸੀਂ ਵੀ। ਠੀਕ ਆ ਮੰਮਾ।
ਚੰਗਾ ਭਾਜੀ।
ਚੰਗਾ ਪੁੱਤਰ,
ਚੰਗਾ ਜੀ ਭਾਈ।
ਹੁਣ ਧਿਆਨ ਨਾਲ, ਠੀਕ ਹੈ?
ਠੀਕ ਆ ਮੰਮਾ, ਆਪਣਾ ਵੀ ਧਿਆਨ ਰੱਖਿਓ, ਠੀਕ ਆ।
ਠੀਕ ਹੈ।
ਚੰਗਾ ਭਾਬੀ ਜੀ।
ਆਇਓ ਛੇਤੀ ਛੇਤੀ।
ਅੱਛਾ ਜੀ।
ਹੁਣ ਨਹੀਂ ਛੇਤੀ ਛੇਤੀ ਆਉਣਾ, ਹੁਣ ਤੁਸੀਂ ਆਇਓ, ਠੀਕ ਆ।
ਹਾਂ ਠੀਕ ਹੈ, ਕੋਈ ਨਹੀਂ ਆਵਾਂਗੇ।
ਚਲੋ ਭਾਬੀ।
ਚੰਗਾ ਮਾਸੀ ਜੀ।
ਚੰਗਾ।
ਅੱਛਾ ਭੂਆ ਜੀ, ਠੀਕ ਹੈ ਭਾਬੀ ਜੀ।
ਚੰਗਾ ਜੀ, ਕਿਹਾ ਸੁਣਿਆ ਮਾਫ।
ਮੰਮੀ, ਵਧੀਆ ਹੋ ਗਿਆ।
ਬਹੁਤ ਵਧੀਆ ਹੋਇਆ ਲੱਕੀ, ਭੈਣ ਤੇਰੀ ਆਪਣੇ ਘਰ ਚਲੀ ਗਈ ਹੈ, ਇਸ ਤੋਂ ਵੱਡੀ ਖੁਸ਼ੀ ਦੀ ਕੋਈ ਗੱਲ ਨਹੀਂ ਆ।
ਸਹੀ ਗੱਲ ਆ, ਬੜੀ ਚਿੰਤਾ ਲੱਗੀ ਸੀ ਹਨਾ।
ਬਹੁਤ ਜ਼ਿਆਦਾ ਹੀ, ਬਹੁਤ ਜ਼ਿਆਦਾ ਹੀ ਦਿਮਾਗ ਤੇ ਬੋਝ ਸੀ, ਬਹੁਤ ਜ਼ਿਆਦਾ। ਭਾਬੀ ਵੇਖਿਆ ਹੁਣ ਮਨਮੀਤ ਆਪਣੇ ਘਰ ਗਈ ਆ ਤੇ ਕਿੰਨੀ ਤੁਹਾਡੇ ਚਿਹਰਿਆਂ ਤੇ ਖੁਸ਼ੀ ਆਈ, ਰੌਣਕ ਆਈ। ਵਧੀਆ ਕਿਉਂ ਹੋਇਆ ਨਾ ਵੀ ਕੁੜੀ ਚਲੋ ਆਪਣੇ ਘਰ ਚਲੀ ਗਈ। ਪਰ ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣੀ ਚਾਹਾਂਗੀ, ਵੇਖੋ ਜਿੱਦਾਂ ਤੁਹਾਡੇ ਚਿਹਰੇ ਤੇ ਖੁਸ਼ੀ ਆਈ ਅੱਜ ਮਨਮੀਤ ਆਪਣੇ ਘਰ ਚਲੀ ਗਈ, ਇਦਾਂ ਹੀ ਵੇਖੋ ਸੀਮਾ ਵੀ ਕਿਸੇ ਦੀ ਧੀ ਆ, ਠੀਕ ਆ ਨਾ? ਪਰ ਮੈਂ ਇਹ ਵੇਖਦੀ ਰਹੀ ਆ ਵੀ ਤੁਸੀਂ ਵੀ ਤੇ ਲੱਕੀ ਨੇ ਵੀ, ਤੇ ਜਦ ਕਿ ਮਨਮੀਤ ਵੀ ਇੱਥੇ ਰਹਿੰਦੀ ਸੀ ਉਹਨੇ ਵੀ, ਸੀਮਾ ਨੂੰ ਨਾ ਇੱਕ ਕਠਪੁਤਲੀ ਬਣਾਇਆ ਹੈ, ਕਠਪੁਤਲੀ ਤਰ੍ਹਾਂ ਨਚਾਉਂਦੇ ਉਹਨੂੰ। ਜਿਹੜਾ ਕੰਮ ਕਹਿੰਦੇ ਉਹ ਉਹੀ ਕਰਦੀ ਹੈ ਵਿਚਾਰੀ, ਕਦੀ ਇਹ ਕਰ ਕਦੀ ਉਹ ਕਰ। ਜੇ ਤੁਸੀਂ ਕਹਿੰਦੇ ਦਿਨ ਹੈ ਤੇ ਉਹ ਕਹਿੰਦੀ ਦਿਨ ਹੈ, ਜੇ ਤੁਸੀਂ ਕਹਿੰਦੇ ਰਾਤ ਹੈ ਤੇ ਉਹ ਕਹਿੰਦੀ ਰਾਤ ਹੈ। ਵੇਖੋ, ਉਹ ਵੀ ਕਿਸੇ ਦੀ ਧੀ ਹੈ ਨਾ, ਉਹਦੇ ਵੀ ਦਿਲ ਦੇ ਕੋਈ ਚਾਅ ਮਲ੍ਹਾਰ ਹੋਣਗੇ ਨਾ ਵੀ ਮੇਰੀ, ਤੁਹਾਨੂੰ ਉਹ ਆਪਣੀ ਮਾਂ ਸਮਝਦੀ ਆ, ਪਰ ਨਹੀਂ, ਤੁਸੀਂ ਨਹੀਂ ਉਹਨੂੰ ਆਪਣੀ ਧੀ ਵਾਲਾ ਪਿਆਰ ਦਿੰਦੇ ਵੀ ਹਾਂ ਵਾਕਈ ਜਿਸ ਤਰ੍ਹਾਂ ਮਨਮੀਤ ਆ ਉਸ ਤਰ੍ਹਾਂ ਹੀ ਮੇਰੇ ਵਾਸਤੇ ਸੀਮਾ ਵੀ ਹੈਗੀ ਆ। ਤੁਸੀਂ ਕਿੰਨਾ ਉਹਦੇ ਨਾਲ ਮਾੜਾ ਸਲੂਕ ਕਰਦੇ ਹੋ। ਦੇਖੋ, ਕਦੀ ਸੋਚਿਆ ਤੁਸੀਂ ਇਹ ਚੀਜ਼ ਬਾਰੇ? ਨਾ ਕਦੀ ਇਹ ਚੀਜ਼ ਦਾ ਲੱਕੀ ਨੂੰ ਅਹਿਸਾਸ ਹੋਇਆ, ਲੱਕੀ ਨੇ ਵੀ ਨਹੀਂ ਕਦੀ ਸੋਚਿਆ, ਲੱਕੀ ਨੇ ਨਹੀਂ ਕਦੀ ਸੋਚਿਆ ਕਿ ਮੇਰੀ ਉਹ ਘਰ ਵਾਲੀ ਆ, ਮੈਂ ਉਹਨੂੰ ਉਸ ਤਰ੍ਹਾਂ ਪਿਆਰ ਦੇਵਾਂ, ਘਰ ਵਾਲੀ ਦਾ ਦਰਜਾ ਦੇਵਾਂ, ਹੈਂ, ਸੋਹਣੀ ਤਰ੍ਹਾਂ ਉਹਦੇ ਨਾਲ ਸਲੂਕ ਕਰਾਂ, ਜਿੱਦਾਂ ਦਿਲ ਕਰਦਾ ਉਸ ਤਰ੍ਹਾਂ ਹੀ ਉਹਨੂੰ ਮਾੜਾ ਚੰਗਾ ਬੋਲਦਾ। ਉਹ ਵਿਚਾਰੀ ਚੁੱਪ ਕਰਕੇ ਸਹਿੰਦੀ, ਕਦੀ ਉਹਨੇ ਦੰਦ ਤੋਂ ਦੰਦ ਚੁੱਕਿਆ, ਕਦੀ ਬੋਲੀ ਤੁਹਾਨੂੰ ਉਹ? ਜੇ ਤੁਸੀਂ ਅੱਜ ਮਨਮੀਤ ਨਾਲ ਉਹਨਾਂ ਨੇ ਮਾੜਾ ਸਲੂਕ ਕੀਤਾ ਤੇ ਲੱਕੀ ਨੂੰ ਕਿੰਨਾ ਦੁੱਖ ਹੋਇਆ, ਭਰਾ ਸੀ ਨਾ, ਦੁੱਖ ਹੋਇਆ। ਇਸ ਤਰ੍ਹਾਂ ਉਹਦੇ ਨਾਲ ਮਾੜਾ ਸਲੂਕ ਜਦੋਂ ਤੁਸੀਂ ਕਰਦੇ ਨਾ, ਉਹਦੇ ਵੀ ਭਰਾ ਨੂੰ ਕਿੰਨਾ ਦੁੱਖ ਹੁੰਦਾ ਹੋਏਗਾ। ਅਜੇ ਤੇ ਉਹ ਕੁੜੀ ਚੰਗੀ ਹੈ ਵਿਚਾਰੀ, ਦੱਸਦੀ ਨਹੀਂ ਕਿਸੇ ਨੂੰ, ਪਰ ਵੇਖ ਕੇ ਤੇ ਅਗਲੇ ਬੰਦੇ ਨੂੰ ਪਤਾ ਲੱਗ ਹੀ ਜਾਂਦਾ ਨਾ ਵੀ ਕਿਸ ਤਰ੍ਹਾਂ ਸਾਡੀ ਧੀ ਭੈਣ ਨਾਲ ਹੁੰਦਾ। ਆਪਣੇ ਅੰਦਰ ਝਾਤੀ ਮਾਰ ਕੇ ਵੇਖੋ ਵੀ ਤੁਸੀਂ ਗਲਤ ਕਰਦੇ ਰਹੇ ਹੋ ਉਹਦੇ ਕੁੜੀ ਨਾਲ ਕਿ ਸਹੀ ਕਰਦੇ ਹੋ, ਦੱਸੋ ਜਰਾ।
ਗੁਰਦੀਪ, ਇਨਸਾਨ ਕੋਲੋਂ ਗਲਤੀਆਂ ਹੁੰਦੀਆਂ ਹੈ, ਇਨਸਾਨ ਗਲਤੀਆਂ ਦਾ ਪੁਤਲਾ ਹੈ। ਮੈਂ ਮੰਨਦੀ ਹਾਂ ਮੇਰੇ ਕੋਲੋਂ ਗਲਤੀ ਹੋਈ ਹੈ, ਪਰ ਵੇਖ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਉਸੇ ਦਿਨ ਹੀ ਹੋ ਗਿਆ ਸੀਗਾ ਜਿਸ ਦਿਨ ਮੈਂ ਮਨਮੀਤ ਨੂੰ ਕਿਹਾ ਸੀ ਕਿ ਮੇਰੀ ਬਾਂਹ ਬੜੀ ਦਰਦ ਕਰਦੀ ਪਈ ਹੈ ਤੇ ਮੇਰੀ ਬਾਂਹ ਘੁੱਟ ਦੇ, ਪਰ ਉਹਨੇ ਨਹੀਂ ਘੁੱਟੀ। ਤੇ ਸੀਮਾ ਨੇ ਆ ਕੇ ਉਸੇ ਵੇਲੇ ਮੇਰੀ ਬਾਂਹ ਘੁੱਟੀ, ਮੈਨੂੰ ਦਵਾਈ ਦਿੱਤੀ, ਮੇਰਾ ਇੰਨਾ ਧਿਆਨ ਰੱਖਿਆ, ਮੇਰੀ ਸੇਵਾ ਕੀਤੀ। ਫਿਰ ਮੈਨੂੰ ਪਤਾ ਲੱਗਾ, ਅਹਿਸਾਸ ਹੋਇਆ ਕਿ ਵਾਕਈ ਅਸਲੀ ਧੀਆਂ ਜਿਹੜੀਆਂ ਹੁੰਦੀਆਂ ਨੂੰਹਾਂ ਹੀ ਹੁੰਦੀਆਂ, ਦੁੱਖ ਸੁੱਖ 'ਚ ਉਹੀ ਕੰਮ ਆਉਂਦੀਆਂ ਹੈਗੀਆਂ। ਇਸ ਕਰਕੇ ਮੈਂ ਤੁਹਾਡੇ ਸਾਰਿਆਂ ਕੋਲੋਂ ਮਾਫੀ ਮੰਗਦੀ ਹਾਂ, ਮੈਂ ਸ਼ਰਮਿੰਦੀ ਹਾਂ ਪੁੱਤ।
ਭੂਆ ਜੀ, ਮੈਂ ਵੀ ਬਹੁਤ ਗਲਤੀਆਂ ਕੀਤੀਆਂ, ਮੈਂ ਵੀ ਸ਼ਰਮਿੰਦਾ ਵਾਂ। ਇਹ ਤੇ ਵਿਚਾਰੀ ਮੇਰੀ ਭੈਣ ਬਾਰੇ ਹੀ ਸੋਚਦੀ ਹੁੰਦੀ ਹੈ, ਪਰ ਮੈਨੂੰ ਇੰਝ ਲੱਗਦਾ ਸੀ ਜਿਵੇਂ ਉੱਪਰੋਂ ਉੱਪਰੋਂ ਹੀ ਕਰਦੀ ਆ, ਇਹਦੇ ਦਿਲ ਦੇ ਵਿੱਚ ਮੇਰੀ ਭੈਣ ਵਾਸਤੇ ਕੋਈ ਚਾਅ ਨਹੀਂ, ਕੋਈ ਜਗ੍ਹਾ ਨਹੀਂ। ਪਰ ਮੈਨੂੰ ਅੱਜ ਅਹਿਸਾਸ ਹੋਇਆ ਵੀ ਵਾਕਿਆ ਹੀ ਸਹੀ ਬੋਲਦੀ ਸੀ ਤੇ ਆਪਾਂ ਇਹਦੀ ਗੱਲ ਨੂੰ ਸਮਝ ਨਹੀਂ ਸਕੇ। ਸੀਮਾ, ਜਿੰਨਾ ਤੂੰ ਮੇਰੀ ਭੈਣ ਬਾਰੇ ਸੋਚਿਆ, ਮੈਂ ਤੈਨੂੰ ਸਮਝ ਹੀ ਨਹੀਂ ਸਕਿਆ। ਹੋ ਸਕੇ ਤੇ ਮੈਨੂੰ ਮਾਫ ਕਰ ਦੀ।
ਨਹੀਂ ਨਹੀਂ, ਇਹ ਤੁਸੀਂ ਕੀ ਕਹਿੰਦੇ ਜੀ? ਕੋਈ ਨਹੀਂ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਇੰਨਾ ਹੀ ਬਹੁਤ ਹੈ। ਤੇ ਮੰਮਾ, ਤੁਸੀਂ ਮੇਰੀ ਮਾਂ ਸ਼ੁਰੂ ਤੋਂ ਜੇ, ਤੁਸੀਂ ਮੇਰੀ ਮਾਂ ਹੋ।
ਸੀਮਾ, ਤੂੰ ਮੇਰੀ ਧੀ ਹੈ, ਅਸਲੀ ਧੀ ਤੇ ਤੂੰ ਹੈ ਮੇਰੀ, ਹਾਂ, ਜਿਹੜੀ ਹਰ ਵੇਲੇ ਦੁੱਖ ਸੁੱਖ 'ਚ ਮੇਰਾ ਸਾਥ ਦਿੰਦੀ। ਪੁੱਤ, ਮੈਨੂੰ ਮਾਫ ਕਰ ਦੇ।
ਨਹੀਂ ਮੰਮਾ।
ਮੰਮੀ, ਕਹਿੰਦੇ ਆ ਨਾ, ਜੀਵਨ ਸਾਥੀ ਜੀਵਨ ਸਾਥੀ ਹੁੰਦਾ ਵਾ।
ਬਿਲਕੁਲ ਬੇਟਾ।
ਜਿਵੇਂ ਮੰਨ ਲਓ ਸਾਈਕਲ ਦੀ ਤਰ੍ਹਾਂ ਇੱਕ ਟਾਇਰ ਵੀ ਪੈਂਚਰ ਹੋ ਜੇ ਤੇ ਸਾਈਕਲ ਕਿਸੇ ਕੰਮ ਦਾ ਨਹੀਂ ਰਹਿੰਦਾ। ਇਹਨੇ ਤੇ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਈ, ਪਰ ਆਪਾਂ ਇਹਨੂੰ ਸਮਝ ਨਹੀਂ ਸਕੇ।
ਚਲ ਲੱਕੀ, ਬੈਠੋ ਤੁਸੀਂ, ਮੈਂ ਇੱਕ ਮਿੰਟ ਆਈ।
ਭੂਆ ਜੀ, ਅੱਜ ਨਹੀਂ ਤੁਹਾਨੂੰ ਭੇਜਣਾ, ਅੱਜ ਤੇ ਮਨਮੀਤ ਦੀਦੀ ਤੇ ਗਏ ਆ, ਹੁਣ ਤੁਸੀਂ ਵੀ ਚਲ ਗਏ ਤੇ ਘਰ ਤੇ ਸਾਡਾ ਖਾਲੀ ਹੋ ਜਾਣਾ।
ਨਹੀਂ ਸੀਮਾ, ਮੈਂ ਚੱਲੀ ਨਹੀਂ ਆ, ਮੈਂ ਆਨੀ ਇੱਕ ਮਿੰਟ।
ਮੰਮੀ, ਭੂਆ ਨੇ ਵੀ ਲੱਗਦਾ ਤਿਆਰੀ ਕਰ ਲਈ ਆ।
ਨਹੀਂ ਪੁੱਤ, ਹਲੇ ਨਹੀਂ ਜਾਣ ਦੇਣਾ ਭੂਆ ਨੂੰ।
ਲੱਕੀ, ਮੈਂ ਚੱਲੀ ਨਹੀਂ ਪੁੱਤਰ, ਮੇਰੀ ਗੱਲ ਸੁਣ। ਇਹ ਜਿਹੜੇ ਮੈਂ ਤੇਰੇ ਕੋਲ 5000 ਰੁਪਇਆ ਲਿਆ ਸੀ ਨਾ, ਇਹ ਫੜੋ। ਲੱਕੀ, ਇਹ ਰੱਖ ਪੈਸੇ ਤੂੰ ਪੁੱਤਰ। ਮੈਂ ਜਿਹੜਾ ਤੇਰੇ ਕੋਲ 5000 ਲਿਆ ਸੀ ਨਾ ਵਾਪਸ, ਉਹ ਤੇ ਗੁੱਸੇ ਗਿਲੇ ਸੀਗੇ ਲੱਕੀ, ਤਾਂ ਮੈਂ ਤੇਰੇ ਕੋਲ ਵਾਪਸ ਲਏ ਪੈਸੇ। ਤੂੰ ਵੀ ਗੁੱਸੇ 'ਚ ਮੇਰੇ ਨਾਲ ਬੋਲਦਾ ਸੀ, ਮੈਨੂੰ ਵੀ ਗੁੱਸਾ ਆ ਗਿਆ, ਤਾਂ ਮੈਂ ਤੈਨੂੰ ਕਿਹਾ। ਬਾਕੀ ਤੂੰ ਤੇ ਮੇਰਾ ਪੁੱਤਰ ਹੈ, ਮੈਂ ਤੇਰੇ ਕੋਲ ਤੈਨੂੰ ਮੈਂ ਜਿਹੜੇ ਦਿੱਤੇ ਆ ਨਾ, ਮੈਂ ਵਾਪਸ ਨਹੀਂ ਸੀ ਲੈਣੇ।
ਚਲੋ ਭੂਆ ਜੀ, ਮੈਂ ਮੰਨਦਾ ਮੇਰੇ ਕੋਲ ਗਲਤੀ ਹੋਈ, ਪਰ ਇੰਨੇ ਬੜੇ ਪੈਸੇ ਮੈਂ ਨਹੀਂ ਲੈਣੇ ਜੀ।
ਕਿਉਂ ਨਹੀਂ ਲੈਣੇ? ਤੂੰ ਨਹੀਂ ਮੇਰਾ ਪੁੱਤ?
ਪੁੱਤਰਾ ਜੀ।
ਤਾਂ ਫਿਰ ਰੱਖ ਪੈਸੇ ਤੂੰ, ਮੈਂ ਨਹੀਂ ਲੈਣੇ ਵਾਪਸ।
ਚੱਲ ਰੱਖ ਲੈ ਭੂਆ ਦਾ ਪਿਆਰ ਸਮਝ ਕੇ।
ਭੂਆ, ਮੰਗ ਨਾ ਲਿਓ ਕਿਤੇ ਦੁਬਾਰਾ।
ਨਹੀਂ ਨਹੀਂ, ਕਿਉਂ ਮੰਗਣੇ ਆ?
ਹਨਾ?
ਨਾ।
ਹੁਣ ਹੁਣੇ ਸੋਚ ਲਓ।
ਨਹੀਂ ਨਹੀਂ।
ਹੁਣ ਸਾਰੇ ਜਾਣੇ ਗਵਾਹ ਜੇ, ਵੇਖ ਲਓ, ਜੇ ਮੰਗੇ ਤਾਂ ਹੁਣ ਮੈਂ ਦੇਣੇ ਵੀ ਨਹੀਂ।
ਨਹੀਂ ਨਹੀਂ, ਮੈਂ ਮੰਗਣ ਵਾਸਤੇ ਥੋੜੀ ਦਿੱਤੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਾਡੀ ਸਟੋਰੀ ਦਾ ਐਂਡਿੰਗ ਹੋ ਗਈ ਆ। ਅਸੀਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਸਟੋਰੀ ਪੇਸ਼ ਕੀਤੀ, ਨਨਾਣ ਨੇ ਪਾਏ ਪੇਕੇ ਘਰ ਪਵਾੜੇ। ਕਾਫੀ ਪਿਆਰ ਦਿੱਤਾ ਵਾ, ਤੁਹਾਡੇ ਪਿਆਰ ਕਰਕੇ ਸਾਡੇ ਇੰਨੇ ਪਾਰਟ ਵੱਧ ਚੁੱਕੇ ਆ। ਤਾਂ ਉਮੀਦ ਕਰਦੇ ਆ ਜਿਹੜੀ ਅਗਲੀ ਸਟੋਰੀ ਪੇਸ਼ ਕਰੇ ਉਹ ਵੀ ਤੁਹਾਨੂੰ ਪਸੰਦ ਆਏ।
ਸਾਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਸਾਡੀ ਸਟੋਰੀ ਨੂੰ ਬਹੁਤ ਪਸੰਦ ਕੀਤਾ, ਬਹੁਤ ਪਿਆਰ ਦਿੱਤਾ ਤੇ ਉਮੀਦ ਕਰਦੇ ਹਾਂ ਕਿ ਅੱਗੋਂ ਵਾਸਤੇ ਵੀ ਅਸੀਂ ਜਿਹੜੀ ਸਟੋਰੀ ਬਣਾਵਾਂਗੇ, ਤੁਸੀਂ ਇਸੇ ਤਰ੍ਹਾਂ ਹੀ ਸਾਨੂੰ ਪਿਆਰ ਦਿਓਗੇ, ਸਾਡੀ ਸਟੋਰੀ ਨੂੰ ਪਸੰਦ ਕਰੋਗੇ, ਕਿਉਂਕਿ ਤੁਸੀਂ ਦੇਖਦੇ ਹੋ ਤੇ ਸਾਨੂੰ ਹੌਸਲਾ ਮਿਲਦਾ ਕਿ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ। ਬਾਕੀ ਤੁਸੀਂ ਦੱਸਿਓ ਕਿ ਸਾਡੀ ਐਕਟਿੰਗ ਕਿੱਦਾਂ ਦੀ ਹੈ।